ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰੀ ਸਾਧ ਸੰਗਤ ਜੀ ਨੂੰ, ਤੇ ਤੁਹਾਡਾ ਸਵਾਗਤ ਹੈ ਆਪਣੇ ਚੈਨਲ MERA SAFAR (GAGAN BAWA) ਦੇ ਵਿੱਚ। ਬਸ ਅੱਜ ਛੇ ਮਈ ਹੈਗੀ ਦੋ ਹਜ਼ਾਰ ਚੌਵੀ, ਤੇ ਆਪਾਂ ਅੱਜ ਇੱਕ ਤੁਹਾਡੇ ਲਈ ਛੋਟਾ ਜਿਹਾ ਬਲੌਗ ਬਣਾਇਆ ਹੈਗਾ। ਆਪਾਂ ਗੁਰੂ ਘਰ ਦਮਦਮਾ ਸਾਹਿਬ ਜੀ ਵਿਖੇ ਪਹੁੰਚੇ ਆਂਗੇ, ਪਿੰਡ ਜੰਡਾਲੀ ਖੁਰਦ ਵਿਖੇ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਥੋਂ ਦਾ ਕੀ ਇਤਿਹਾਸ ਹੈਗਾ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਗੁਰਦੁਆਰਾ ਘਰ ਦੇ ਵਿੱਚ ਇੱਕ ਭੋਰਾ ਸਾਹਿਬ ਵੀ ਆ ਤੇ ਇੱਕ ਸਰੋਵਰ ਹੈਗਾ, ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਐਂਡ ਤੱਕ ਆਪਣੀ ਵੀਡੀਓ ਨਾਲ ਜੁੜੇ ਰਹੋ ਜੀ। ਹਾਂਜੀ, ਪਹਿਲਾਂ ਆਪਾਂ ਅੰਦਰ ਮੱਥਾ ਟੇਕਾਂਗੇ ਮਹਾਰਾਜ ਨੂੰ ਜਾ ਕੇ, ਤੇ ਉਸ ਤੋਂ ਬਾਅਦ ਤੁਹਾਨੂੰ ਇੱਥੋਂ ਦਾ ਕੀ ਇਤਿਹਾਸ ਆ ਤੇ ਅੰਦਰੋਂ ਬਾਹਰੋਂ ਦਰਸ਼ਨ ਮੇਲਾ ਕਰਵਾਵਾਂਗੇ। ਸੋ ਜੁੜੇ ਰਹੋ ਵੀਡੀਓ ਦੇ ਨਾਲ। ਆ ਜਾਓ ਜੀ। ਵਾਹਿਗੁਰੂ ਸੰਗਤੋ। ਹੂੰ। ਸੰਗਤੋ, ਆਪਾਂ ਆ ਗਏ ਮੱਥਾ ਟੇਕ ਕੇ ਅੰਦਰੋਂ, ਤੇ ਹੁਣ ਤੁਹਾਨੂੰ ਇੱਥੋਂ ਦਾ ਇਤਿਹਾਸ ਦੱਸਾਂਗੇ, ਨਾਲੇ ਭੋਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਤੇ ਇੱਕ ਸਾਨੂੰ ਹੋਰ ਗੱਲ ਪਤਾ ਲੱਗੀ ਇੱਥੇ ਮੁੰਡਿਆਂ ਤੋਂ, ਕਹਿੰਦੇ ਵੀ ਜੇ ਕਿਸੇ ਦੀਆਂ ਮੱਝਾਂ ਨਹੀਂ ਰਹਿੰਦੀਆਂ ਨਾ, ਤੇ ਵੀ ਆਹ ਪੱਤੇ ਤੁਸੀਂ ਘਰੇ ਲਿਆ ਕੇ ਉਹਨਾਂ ਨੂੰ ਦੇ ਦਿਓ ਤੇ ਵਾਹਿਗੁਰੂ ਜੀ ਕਿਰਪਾ ਕਰਨਗੇ। ਤੇ ਬਾਕੀ ਤੁਹਾਨੂੰ ਇੱਥੋਂ ਦਾ ਇਤਿਹਾਸ ਆਪਾਂ ਦੱਸਾਂਗੇ ਹੁਣ। ਹਾਂਜੀ ਸੰਗਤੋ, ਆਹ ਦੇਖੋ ਵੀ ਆਪਾਂ ਉੱਦਾਂ ਵੀ ਤੁਹਾਨੂੰ ਬੋਲ ਕੇ ਦੱਸ ਸਕਦੇ ਸੀਗੇ, ਪਰ ਇੱਥੇ ਲਿਖਿਆ ਹੋਇਆ ਹੈਗਾ ਇਤਿਹਾਸ, ਤੁਸੀਂ ਸਮਾਰ ਕੇ ਦੇਖੋ। ਜਦੋਂ ਇੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਮਾਲਵੇ ਦੀ ਯਾਤਰਾ ਸਮੇਂ ਜਗੇੜੇ ਤੋਂ ਗੁੱਜਰਵਾਲ ਜਾ ਰਹੇ ਸੀਗੇ ਨਾ, ਤੇ ਉਹਨਾਂ ਨੇ ਆਪਣੀ ਮੌਜ ਵਿੱਚ ਕਹਿੰਦੇ ਵੀ ਕਮਾਨ ਦੇ ਵਿੱਚੋਂ ਤੀਰ ਛੱਡਿਆ ਸੀ ਉਹ ਟਾਈਮਾਂ ਦੇ ਵਿੱਚ, ਜੋ ਕਿ ਇਸ ਸਥਾਨ 'ਤੇ ਇੱਕ ਹਿਰਨੀ ਦੇ ਢਿੱਡ ਵਿੱਚ ਆ ਕੇ ਲੱਗਿਆ ਸੀ।
ਜਦੋਂ ਗੁਰੂ ਮਹਾਰਾਜ ਜੀ ਨੂੰ ਹਿਰਨੀ ਦੇ ਤੀਰ ਲੱਗਣ ਦਾ ਪਤਾ ਲੱਗਿਆ ਤਾਂ ਗੁਰੂ ਸਾਹਿਬ ਜੀ ਇਸ ਸਥਾਨ ਤੇ ਆ ਕੇ ਠਹਿਰੇ ਸਨ ਅਤੇ ਜ਼ਖਮੀ ਹਿਰਨੀ ਨੂੰ ਠੀਕ ਕੀਤਾ ਸੀ ਮਹਾਰਾਜ ਜੀ ਨੇ। ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਇਸ ਪਵਿੱਤਰ ਸਥਾਨ ਤੇ ਵੱਡੇ ਘੱਲੂਘਾਰੇ ਸਮੇਂ, ਜੋ ਕਿ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਕੁੱਪ ਅਤੇ ਰੋਹੀੜੇ ਪਿੰਡਾਂ ਤੋਂ ਸ਼ੁਰੂ ਹੋਇਆ ਸੀ, ਉਸ ਘੱਲੂਘਾਰੇ ਵਿੱਚ ਇਸ ਜਗ੍ਹਾ ਤੇ ਜਿਹੜੇ ਸਿੰਘ ਆਪਣੇ ਸ਼ਹੀਦ ਹੋਏ ਸਨ, ਇਸ ਪਵਿੱਤਰ ਸਥਾਨ ਤੇ ਹਰੇਕ ਮਹੀਨੇ ਦਸਵੀਂ ਅਤੇ ਸੰਗਰਾਂਦ ਮਨਾਈ ਜਾਂਦੀ ਹੈ। ਪਰ ਜਿਹੜੀ ਮਾਘ ਮਹੀਨੇ ਦੀ ਦਸਵੀਂ ਹੁੰਦੀ ਹੈ ਨਾ, ਸ਼ਹੀਦ ਸਿੰਘਾਂ ਦੀ ਪਵਿੱਤਰ ਯਾਦ ਵੱਲੋਂ ਸੰਗਤਾਂ ਨੂੰ ਬੜੀ ਧੂਮ ਧਾਮ ਨਾਲ ਮਨਾਈ ਜਾਂਦੀ ਹੈ। ਇੱਕ ਗੱਲ ਹੋਰ ਆ ਭਾਈ, ਇਸ ਪਵਿੱਤਰ ਸਥਾਨ ਤੇ ਜੋ ਵੀ ਮਾਈ ਭਾਈ ਸੱਚੇ ਮਨੋਂ ਅਰਦਾਸ ਕਰਾਉਂਦਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਤੇ ਇਹਦੇ ਤੁਹਾਨੂੰ ਪਤਾ ਹੀ ਆ ਵੀ ਦੋ ਨਿਸ਼ਾਨ ਸਾਹਿਬ ਹੁੰਦੇ ਆ ਵੀ ਜਿਹੜਾ ਗੁਰ ਗੁਰੂ ਘਰ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁੰਦਾ ਗਾ, ਤੇ ਦੋ ਨਿਸ਼ਾਨ ਸਾਹਿਬ ਹੁੰਦੇ ਹੈਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਵੀਰਾਂ ਭੈਣਾਂ ਨੂੰ ਆਪਾਂ ਹੁਣ ਇੱਥੇ ਜਿਹੜਾ ਭੋਰਾ ਸਾਹਿਬ ਬਣਿਆ ਹੋਇਆ ਉਹਦੇ ਵੀ ਦਰਸ਼ਨ ਕਰਵਾਵਾਂਗੇ। ਤੇ ਪਹਿਲਾਂ ਆਪਾਂ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸੰਗਤੋ ਆਪਣਾ ਸਰੋਵਰ ਦੇ ਦਰਸ਼ਨ ਕਰਵਾਵਾਂਗੇ। ਹਾਂਜੀ, ਭੋਰਾ ਸਾਹਿਬ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਐਂਟਰ ਹੁੰਦੇ ਹੈਗੇ, ਪਹਿਲਾਂ ਇੱਧਰ ਆਪਣਾ ਦਰਬਾਰ ਸਾਹਿਬ ਆਉਂਦਾ ਤੇ ਇੱਧਰ ਹੀ ਭੋਰਾ ਸਾਹਿਬ ਹੈਗਾ। ਬਾਕੀ ਆਪਾਂ ਚੱਲ ਕੇ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਂਦੇ ਆ ਜੀ। ਹਾਂਜੀ ਸੰਗਤੋ, ਦਰਸ਼ਨ ਕਰੋ ਜੀ ਭੋਰਾ ਸਾਹਿਬ ਜੀ ਦੇ। ਇੱਥੇ ਸੰਤ ਮਹਾਂਪੁਰਖ ਜੀ ਭਗਤੀ ਕਰਿਆ ਕਰਦੇ ਸਨ ਟਾਈਮਾਂ ਦੇ ਵਿੱਚ, ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਤੁਸੀਂ ਹੁਣ ਦਰਸ਼ਨ ਕੀਤੇ ਆ ਜੀ ਭੋਰਾ ਸਾਹਿਬ ਜੀ ਦੇ, ਹੁਣ ਆਪਾਂ ਸਰੋਵਰ ਵੱਲ ਤੁਹਾਨੂੰ ਦਰਸ਼ਨ ਕਰਵਾ ਕੇ ਲਿਆਉਂਦੇ ਆਗੇ। ਇੱਧਰ ਲੰਗਰ ਹਾਲ ਆ ਜੀ, ਆਪਾਂ ਸਰੋਵਰ 'ਚ ਜਾ ਰਹੇ ਹੈਗੇ। ਲੰਗਰ ਹਾਲ ਦੇ ਵਿੱਚ ਦੀ ਲੰਘ ਕੇ ਆਉਣਾ ਪੈਂਦਾ ਜੀ। ਤੇ ਇੱਧਰ ਤਾਂ ਨਹੀਂ ਕਿਤੇ ਉਹ ਆ ਗਿਆ। ਧੁੱਪ ਬਹੁਤ ਆ ਯਾਰ ਅੱਜ। ਤੇ ਉਧਰਲੇ ਪਾਸੇ ਦੀ ਵੀ ਆ ਜਾਂਦਾ ਸਰੋਵਰ। ਵੈਸੇ ਆਪਾਂ ਗੁਰਦੁਆਰਾ ਪਹਿਲੀ ਵਾਰੀ ਵੀ ਮੈਂ ਵੀ ਦੇਖਣਾ ਸੀਗਾ, ਇਸ ਕਰਕੇ ਆਪਾਂ ਇੱਧਰ ਵੀ ਆ ਗਏ। ਸਰੋਵਰ 'ਚ ਤਾਂ ਉੱਧਰ ਦੀ ਰਾਹ ਵੀ ਆ ਜਾਂਦਾ। ਤੇ ਹਾਂਜੀ ਸੰਗਤੋ, ਇਹ ਸਰੋਵਰ ਆ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਆਪਾਂ ਆਹ ਦੇਖੋ ਜੀ, ਨਾਸ਼ਪਤੀਆਂ ਦਾ ਬੂਟਾ ਲੱਗਿਆ ਹੋਇਆ ਇੱਧਰ ਗੁਰੂ ਘਰ ਦੇ ਵਿੱਚ ਸਰੋਵਰ ਦੇ ਕੋਲ, ਤੇ ਇੱਧਰ ਅੰਬਾਂ ਦਾ, ਤੇ ਆਹ ਦੇਖ ਲਓ ਆੜੂਆਂ ਦਾ ਬੂਟਾ ਲੱਗਿਆ ਹੋਇਆ, ਫਲ ਬਹੁਤ ਲੱਗਿਆ ਹੋਇਆ ਇਸ ਵਾਰੀ। ਵਾਹਿਗੁਰੂ, ਦੇਖ ਸਕਦੇ ਹੋ ਭਾਈ। ਹੂੰ ਵਿੱਚ ਤੋਤਿਆਂ ਦੇ ਖਾਧੇ ਹੋਏ ਵੀ ਪਏ ਆ ਹਨਾ।
ਕਿਰੇ ਕਿਰੇ ਲੱਗੇ।
ਹੂੰ ਹਾਂਜੀ ਸੰਗਤੋ, ਕਿੱਦਾਂ ਲੱਗਿਆ ਆਪਣਾ ਬਲੌਗ? ਤੇ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਆ ਸਾਰੇ ਵੀਰਾਂ ਭੈਣਾਂ ਦਾ। ਲੈ ਉੱਥੇ ਉੱਥੇ ਜਾ ਕੇ ਪਾ ਦੇ ਗੋਬਿੰਦ, ਪਾ ਦੇ ਪਾ ਦੇ, ਖਾ ਲੂਗਾ। ਆ ਗਿਆ ਵਿਚਾਰਾ, ਦੇਖੀ ਭਗਤੀ ਹੁੰਦੇ ਆ ਤਾਂ ਇਹ।